ਇੱਥੇ ਮੋਹਾਲੀ ਦੇ ਵਿੱਚ ਇੱਕ ਸੰਤਾਂ ਦਾ ਸ਼ਿਵਰ ਲੱਗਿਆ, ਜਿਹੜੇ ਕਿ ਹਿਮਾਚਲ ਤੋਂ ਆਏ ਸੀਗੇ, ਔਰ ਮੈਂ ਔਰ ਮੇਰੀ ਫਰੈਂਡ ਅਸੀਂ ਜਾ ਰਹੇ ਸੀਗੇ ਤੇ ਰਸਤੇ 'ਚ ਉਹਨਾਂ ਦਾ ਅਸੀਂ ਬੋਰਡ ਦੇਖਿਆ ਤੇ ਮੈਂ ਅਸੀਂ ਦੋਨਾਂ ਨੇ ਸੋਚਿਆ ਵੀ ਕਿਉਂ ਨਾ ਅਸੀਂ ਫਟਾਫਟ ਅਟੈਂਡ ਕਰ ਲਈਏ। ਨੇੜੇ ਸੀਗਾ ਘਰ ਦੇ, ਘਰੇ ਵਿਆਹ ਧਰਿਆ ਹੋਇਆ ਸੀਗਾ ਭਤੀਜੀ ਦਾ, ਪਰ ਅਸੀਂ ਉਹ ਛੱਡ ਕੇ ਉੱਥੇ ਲੇਡੀ ਸੰਗੀਤ ਚੱਲ ਰਿਹਾ ਸੀਗਾ ਤੇ ਅਸੀਂ ਉੱਥੇ ਚਲੇ ਗਈਆਂ ਦੋਨੋਂ ਜਣੀਆਂ।
ਜੀ ਜੀ ਜੀ।
ਉੱਥੇ ਦੇਖਿਆ ਤਾਂ ਜਿਵੇਂ ਅਸੀਂ ਅੰਦਰ ਵੜੇ, ਵੱਡਾ ਸਾਰਾ ਹਾਲ ਸੀਗਾ, ਅਜੇ ਸੰਤ ਪਹੁੰਚੇ ਨਹੀਂ ਸੀ। ਉੱਥੇ ਇੰਨਾ ਰੂਹਾਨੀ ਧੁਨ ਵੱਜ ਰਹੀ ਸੀ ਔਰ ਰੂਹਾਨੀ ਮਾਹੌਲ ਬਣਿਆ ਹੋਇਆ ਸੀਗਾ।
ਹੂੰ।
ਜਾਂਦੇ ਹੀ ਮੈਂ ਲਿਵ ਇੱਕ ਕਿਸਮ ਦੀ ਲੱਗ ਗਈ, ਅੰਦਰੋਂ ਜੁੜ ਗਈ, ਲਿਵ ਜੁੜ ਗਈ ਔਰ ਬੜਾ ਆਨੰਦਮਈ ਮਾਹੌਲ ਸੀਗਾ।
ਲਿਵ ਜੁੜ ਗਈ।
ਜਿਵੇਂ ਹੀ ਉਹ ਸੰਤ ਸਟੇਜ ਦੇ ਉੱਤੇ ਆਏ ਔਰ ਉਹਨਾਂ ਨੇ ਬਸ ਐ ਆਪਣੀ ਨਿਗਾਹ ਸਾਰੇ ਹਾਲ ਤੇ ਸਾਰਿਆਂ ਤੇ ਘੁਮਾਈ, ਮੈਂ ਦੇਖਿਆ ਕਿ ਉਹਨਾਂ ਦੇ ਇੱਥੇ ਤਿੰਨ ਮੂੰਹਾਂ ਸੱਪ ਜਿਹਨੂੰ ਕਹਿੰਦੇ ਨੇ, ਔਰ ਇਹ kundalini ਇਸੇ ਰੂਪ 'ਚ ਦਿਖਦੀ ਹੈ।
ਇਹਨਾਂ ਅੱਖਾਂ ਨਾਲ ਦਿਸਿਆ ਤੁਹਾਨੂੰ?
ਦੇਖੋ, ਉਦੋਂ ਬਾਹਰਲਾ ਸਾਰਾ ਚੁੱਪ ਹੋ ਜਾਂਦਾ, ਫਿਰ ਉਹ ਦੇਖਦੀ ਤਾਂ ਉਹ ਅੰਦਰ ਦੀ ਅੱਖ ਹੀ ਹੈ, ਸੂਖਸ਼ਮ, ਇਹਨੂੰ ਥਰਡ ਆਈ ਕਹਿ ਲਓ, ਕੁਛ ਕਹਿ ਲਓ।
ਹਾਂਜੀ। ਤੀ ਥਰਡ ਆਈ।
ਤੁਹਾਡੇ ਬਾਹਰੀ ਸਰੀਰ ਤੁਹਾਡਾ ਸੁੰਨ ਹੋ ਜਾਂਦਾ, ਜੜ ਹੋ ਜਾਂਦਾ।
ਅੱਛਾ, ਠੀਕ ਹੈ।
ਅਸੀਂ ਸਾਰੇ ਉਹਨਾਂ ਦੇ ਸਵਾਗਤ 'ਚ ਖੜੇ ਸੀਗੇ ਤੇ ਮੇਰੀ ਗਰਦਨ ਪਿੱਛੇ ਪਿੱਛੇ ਜਾਂਦੀ ਰਹੀ ਔਰ ਮੈਂ ਮੇਰੀ ਨਿਗਾਹ ਉਹਨਾਂ ਦੇ ਚਿਹਰੇ ਤੇ, ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਇੱਥੋਂ ਉਹ ਐਨਰਜੀ ਆ ਕੇ ਮੇਰੇ ਵਿੱਚ ਐਂਟਰ ਕੀਤੀ ਆ
ਹੂੰ।
ਔਰ ਉਸ ਤੋਂ ਬਾਅਦ ਮੇਰੇ ਥਰੋਟ Chakra ਤੋਂ ਬਾਹਰ ਨਿਕਲੀ ਹੈ। ਉਹ ਐਨਰਜੀ ਦੀ ਸਪੀਡ ਜੇ ਮੈਂ ਰਫਲੀ ਦੱਸਾਂ ਤਾਂ ਸ਼ਾਇਦ ਹਜ਼ਾਰੋਂ ਕਿਲੋਮੀਟਰ ਦੀ ਸਪੀਡ ਰਹੀ ਹੋਣੀ, ਇੰਨੀ ਤੇਜ਼ੀ ਨਾਲ ਐਡਾ ਉਹਦਾ ਵੇਗ ਸੀਗਾ।
ਫਾਸਟ।
ਔਰ ਚੌੜਾਈ ਦੇ ਵਿੱਚ ਵੀ ਉਹ ਬਹੁਤ ਕਮਰੇ ਜਿੰਨੀ ਚੌੜੀ ਸੀ ਔਰ ਉਹ ਇੱਥੋਂ ਨਿਕਲ ਰਹੀ ਹੈ। ਤੁਸੀਂ ਇਹ ਦੇਖੋ,
ਉਹ ਤੇ ਕਿੰਨਾ ਕੁ ਤਕਲੀਫ, ਕਿੰਨੀ ਕੁ ਸੀ ਦੁੱਖ?
ਤਕਲੀਫ ਇਹ ਸੀਗੀ ਕਿ ਮੈਂ ਇੱਕ ਹੱਥ ਆਪਣਾ ਪਿੱਛੇ ਰੱਖ ਲਿਆ, ਮੈਨੂੰ ਲੱਗਿਆ ਮੇਰੀ ਮਣਕੇ ਟੁੱਟ ਗਏ ਨੇ,
ਗੱਲ ਵਾਹਿਗੁਰੂ
ਕਿਉਂਕਿ ਉਹਦਾ ਇੰਨਾ ਵੇਗ ਸੀਗਾ, ਮੇਰੇ ਕੰਟਰੋਲ ਤੋਂ ਬਾਹਰ ਸੀਗਾ।
ਜੀ।
ਲੇਕਿਨ ਜਿਹੜੇ ਉਹ ਸਟੇਜ ਤੇ ਸੀਗੇ ਉਹ, ਔਰ ਮੈਂ ਸਿਰਫ ਥੋੜ੍ਹੀ ਜਿਹੀ ਅੱਖਾਂ ਖੁੱਲੀਆਂ ਨਾਲ ਉਹਨਾਂ ਦੇ ਦਰਸ਼ਨ ਕਰ ਰਹੀ ਹਾਂ ਔਰ ਮੇਰੇ ਨਾਲ ਇਹ ਘਟ ਰਿਹਾ।
ਹੂੰ
ਮੇਰੇ ਨਾਲ ਮੇਰੇ ਫਰੈਂਡ ਨੇ ਸੋਚਿਆ ਵੀ ਇਹਨੂੰ ਪਤਾ ਨਹੀਂ ਕਿਆ ਪ੍ਰੋਬਲਮ ਹੋ ਗਈ ਹੈ ਤੇ ਚਲੋ।
ਹੂੰ। ਕੋਈ ਆਵਾਜ਼ਾਂ ਵੀ ਨਿਕਲੀਆਂ ਤੁਹਾਡੀਆਂ ਜਾਂ ਵੈਸੇ ਹੀ ਸਾਇਲੈਂਟ ਸੀਗੇ? ਤੁਹਾਨੂੰ ਅੰਦਰ ਤੁਹਾਨੂੰ ਪਤਾ ਲੱਗ ਰਿਹਾ ਸੀ, ਕਿਸੇ ਹੋਰ ਨੂੰ ਨਹੀਂ ਲੱਗ ਰਿਹਾ ਸੀ?
ਨਹੀਂ, ਮੈਨੂੰ ਪਤਾ ਲੱਗ ਰਿਹਾ ਸੀ। ਮੇਰੀ ਉਹ ਬਾਅਦ 'ਚ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਤੈਨੂੰ ਕੀ ਮਹਿਸੂਸ ਹੋਇਆ, ਫਰੈਂਡ ਨੂੰ ਪੁੱਛਿਆ, ਉਹ ਕਹਿੰਦੀ ਮੈਨੂੰ ਲੱਗਿਆ ਇਹਨੂੰ ਕੁਛ ਹੋ ਗਿਆ, ਡਾਕਟਰ ਦੇ ਕੋਲ ਲਿਜਾਣਾ ਚਾਹੀਦਾ। ਪਰ ਮੈਂ ਅੰਦਰਲੀ ਅੱਖਾਂ ਨਾਲ ਦੇਖ ਰਹੀ ਸੀ ਉਸ ਐਨਰਜੀ ਦਾ ਵੇਗ, ਉਹ ਕਿੰਨੀ ਵੇਗ ਨਾਲ ਮੇਰੇ ਇੱਥੋਂ ਇਹਨੂੰ ਵਿਸ਼ੁੱਧੀ ਚੱਕਰ ਕਹਿੰਦੇ ਹਾਂ ਅਸੀਂ, ਇੱਥੋਂ ਬਾਹਰ ਨਿਕਲ ਰਹੀ। ਸੋ ਮੈਂ ਕਨਵਿੰਸ ਸੀਗੀ ਵੀ ਇਹ ਕੋਈ ਦੁਨਿਆਵੀ ਤਾਂ ਘਟ ਨਹੀਂ ਰਿਹਾ, ਇਹ ਕੁਛ ਹੋਰ ਹੀ ਘਟ ਰਿਹਾ ਔਰ ਇਹ ਉਹਨਾਂ ਸੰਤਾਂ ਦੀ ਕਿਰਪਾ ਨਾਲ ਹੋ ਰਿਹਾ।
ਅੱਛਾ।
ਉਹ ਸੰਤਾਂ ਦੀ ਕਿਰਪਾ ਸਾਰਿਆਂ ਤੇ ਵਰਸ ਰਹੀ ਸੀ। ਮੈਂ ਅੱਗੇ ਮੇਰੀ ਇੱਕ ਨਿਗਾਹ, ਅੱਖਾਂ ਥੋੜ੍ਹੀ ਜਿਹੀ ਖੁੱਲੀਆਂ ਸੀ ਤਾਂ ਇੱਕ ਹੋਰ ਲੇਡੀ ਦਾ ਮੈਂ ਦੇਖਿਆ ਵੀ ਉਹਦਾ ਵੀ ਮੇਰੇ ਵਰਗਾ ਹਾਲ ਹੋ ਰਿਹਾ ਸੀਗਾ।
ਹੂੰ
ਇਹ ਹੁਣ ਬਾਅਦ 'ਚ ਸਾਧੂ ਸੰਤਾਂ ਤੋਂ ਸੁਣਿਆ, ਬੁੱਕਸ ਤੋਂ ਪੜ੍ਹਿਆ ਵੀ ਜਿਵੇਂ ਸੂਰਜ ਦੀ ਰੋਸ਼ਨੀ ਤਾਂ ਸਾਰਿਆਂ ਲਈ ਹੈ, ਐਂ ਸੰਤਾਂ ਦੀ ਕਿਰਪਾ ਤਾਂ ਸਾਰਿਆਂ ਲਈ ਹੈ। ਤੁਸੀਂ ਜਿੰਨਾ ਓਪਨ ਹੁੰਦੇ ਹੋ, ਤੁਸੀਂ ਓਨਾ ਗ੍ਰਹਿਣ ਕਰ ਲੈਂਦੇ ਹੋ, ਤੁਹਾਨੂੰ ਉਨੀ ਪ੍ਰਾਪਤੀ ਹੋ ਜਾਂਦੀ ਹੈ।
ਹੂੰ
ਇਹ ਸੀਗਾ ਮੇਰਾ ਵਿਸ਼ੁੱਧੀ ਚੱਕਰ ਦਾ ਉਹ
ਅੱਛਾ, ਫਿਰ ਜਦੋਂ ਇਹ ਘਟਨਾ ਘਟੀ, ਤੁਹਾਡੀ ਬਾਡੀ ਤੇ, ਤੁਹਾਡੀ ਸੋਲ ਤੇ, ਤੁਹਾਡੇ ਉੱਤੇ ਇਹਦਾ ਕੀ ਅਸਰ ਰਿਹਾ ਤੇ ਕਿੰਨੇ ਕੁ ਦਿਨ ਰਿਹਾ ਉਹ?
ਅਸਰ ਰਹਿੰਦਾ, ਕਾਫੀ ਦੇਰ ਰਹਿੰਦਾ। ਜਦੋਂ ਮੈਂ ਉੱਥੋਂ ਵਾਪਸ ਅਸੀਂ ਸ਼ਿਵਰ ਅਟੈਂਡ ਕਰਕੇ ਆਏ ਹਾਂ, ਹੌਲੀ ਹੌਲੀ ਐਨਰਜੀ ਗਰਾਊਂਡ ਹੋਣੀ ਸ਼ੁਰੂ ਹੋਈ, ਲੇਕਿਨ ਬਾਡੀ ਇੰਨੀ ਵਾਈਬਰੇਟ ਕਰ ਰਹੀ ਹੁੰਦੀ ਹੈ ਤੁਹਾਡੀ, ਜਿਵੇਂ ਸੌ ਵਾਟ ਦੇ ਬਲਬ 'ਚ ਹਜ਼ਾਰ ਵਾਟ ਦੀ ਐਨਰਜੀ ਆ ਜਾਏ, ਉਹ ਇੱਕ ਫਟਦਾ ਨਹੀਂ, ਲੇਕਿਨ ਬਹੁਤ ਫਿਜ਼ੀਕਲੀ ਰੂਪ ਦੇ ਵਿੱਚ ਵੀ ਕਈ ਵਾਰੀ ਤਕਲੀਫ ਹੁੰਦੀ ਹੈ।
ਓਕੇ।
ਘਰ ਆਏ ਤਾਂ ਉਹਨੇ ਆਪਣੇ ਹਸਬੈਂਡ ਨੂੰ ਦੱਸਿਆ, ਉਹ ਕਹਿੰਦੇ ਇਹਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ।
ਜੀ ਜੀ।
ਲੇਕਿਨ ਮੈਂ ਚੁੱਪ ਰਹੀ, ਮੈਨੂੰ ਇਹ ਸੀਗਾ ਕਿ ਨਹੀਂ, ਇਹ ਕੁਝ ਹੋਰ ਹੀ ਘਟ ਰਿਹਾ। ਫਿਰ ਜਦੋਂ ਅਸੀਂ ਘਰ ਪਹੁੰਚੇ ਹਾਂ, ਘਰ ਪਹੁੰਚੇ ਹਾਂ ਤਾਂ ਉੱਥੇ ਲੇਡੀ ਸੰਗੀਤ ਤੋਂ ਪਹਿਲਾਂ ਕੀਰਤਨ ਚੱਲ ਰਿਹਾ ਸੀਗਾ।
ਹੂੰ
ਕੀਰਤਨ ਦੇ ਵਿੱਚ ਜਾ ਕੇ ਮੈਂ ਬੈਠ ਗਈ। ਬੈਠ ਗਈ ਤਾਂ ਅੰਤਾਂ ਦੀ ਚੁੱਪ ਲੱਗ ਗਈ, ਅੰਦਰ ਬਾਹਰ ਚੁੱਪ ਹੋ ਗਏ।
ਹੂੰ
ਚੁੱਪ ਹੋਣ ਤੋਂ ਬਾਅਦ ਮੈਨੂੰ ਐਂ ਲੱਗਿਆ ਕਿ ਮੇਰਾ ਇਹ ਜਿਹੜਾ
ਹੈਡ ਆ, ਸਿਰ ਆ।
ਹਾਂ ਕੋਈ ਇਲੈਕਟ੍ਰਿਕ ਮੈਗਨੈਟਿਕ ਫੀਲਡ ਜਿਹੜਾ ਹੈ ਉਹ ਇਸ ਤਰ੍ਹਾਂ ਖੁੱਲ੍ਹ ਗਿਆ ਔਰ ਉੱਪਰੋਂ ਫਿਰ ਕੋਈ ਐਨਰਜੀ ਮੇਰੇ ਅੰਦਰ ਐਂਟਰ ਕੀਤੀ।
ਹੂੰ ਹੂੰ ਹੂੰ
ਜਦੋਂ ਉਹ ਐਨਰਜੀ ਐਂਟਰ ਕੀਤੀ, ਫਿਰ ਮੇਰੀ ਬਾਡੀ ਜਿਵੇਂ ਮਧਾਣੀ ਚੱਲਦੀ ਹੈ ਇਸ ਤਰ੍ਹਾਂ ਘੁੰਮਣ ਲੱਗੀ।
ਜੀ।
ਹੁਣ ਦੇਖਣ ਵਾਲਾ ਇੱਕ ਮੇਰੇ ਪਿੱਛੇ ਮੇਰੀ ਫਰੈਂਡ ਸੀ, ਉਹਨੇ ਮੈਨੂੰ ਐ ਜੱਫੀ ਪਾ ਲਈ ਵੀ ਐ ਨਾ ਕਰ, ਐ ਨਾ ਕਰ। ਉਹ ਡਰ ਗਈ ਵੀ ਇਹ ਕੀ ਹੋ ਰਿਹਾ।
ਹੂੰ
ਲੇਕਿਨ ਮੈਨੂੰ ਪਤਾ ਸੀਗਾ ਵੀ ਜੋ ਕੁਛ ਉੱਪਰੋਂ ਆ ਰਿਹਾ ਇਹ ਕੁਛ ਗਲਤ ਨਹੀਂ ਹੈ, ਮੈਨੂੰ ਡਰਨ ਦੀ ਲੋੜ ਨਹੀਂ ਹੈ।
ਹੂੰ
ਫਿਰ ਬਾਡੀ ਦੇ ਵਿੱਚ ਕਾਫੀ ਸੈਂਸੇਸ਼ਨ ਹੋਈ, ਸੈਂਸੇਸ਼ਨ ਹੋਈ। ਚਲੋ ਲੋਕ ਗੱਲਾਂ ਕਰਨ ਲੱਗੇ, ਕੋਈ ਕੁਛ ਕਹੇ, ਕੋਈ ਕੁਛ ਕਹੇ, ਮੈਂ ਆਪਣਾ ਚੁੱਪ ਕਰਕੇ।
ਅੱਛਾ।
ਪਰ ਉਸ ਦਿਨ ਮੇਰੇ ਤੋਂ ਦੋ ਦਿਨ ਮੇਰੇ ਤੋਂ ਬੈੱਡ ਤੋਂ ਉੱਠਿਆ ਨਹੀਂ ਗਿਆ। ਉਹ ਐਨਰਜੀ ਦਾ ਜ਼ੋਰ ਇੰਨਾ ਸੀਗਾ ਕਿ ਮੇਰੇ ਤੋਂ ਦੋ ਦਿਨ ਮੈਂ ਬਿਸਤਰ ਤੋਂ ਉੱਠ ਨਹੀਂ ਸੀ।
ਹੂੰ ਇਹ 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 ਜਿਹੜੀ ਮਤਲਬ ਤੁਹਾਡੇ ਨਾਲ ਘਟਨਾ ਘਟਦੀ ਹੈ ਜਦੋਂ kundalini ਹੁੰਦੀ ਹੈ, ਇਹ ਇਹ ਡਰਾਉ ਡਰਾਉਂਦੀ ਹੈ ਜਾਂ ਡਰਾਉਣ ਵਾਲੀ ਹੁੰਦੀ ਹੈ ਘਟਨਾ ਜਾਂ ਕਿੱਦਾਂ?
ਆਹ ਮੈਨੂੰ ਕੋਈ ਡਰ ਨਹੀਂ ਆਇਆ ਕਦੀ, ਪਰ ਕਈ ਲੋਕਾਂ ਦੇ ਮੈਂ ਐਕਸਪੀਰੀਅੰਸ, ਖਾਸ ਕਰ ਜਿਹੜੇ ਬੱਚੇ ਹੁੰਦੇ ਨੇ, ਯੰਗ ਏਜ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਕਈ ਵਾਰੀ ਸੱਪ ਦੇ ਰੂਪ 'ਚ ਦਿਖਦੇ।
ਹੂੰ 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 ਹੂੰ
ਮੈਨੂੰ ਜਦੋਂ ਧਿਆਨ ਦੇ ਵਿੱਚ ਦਿਖਦਾ ਸੀਗਾ ਤਾਂ ਮੈਨੂੰ ਜਾਂ ਤਾਂ ਮੈਨੂੰ ਇੱਥੇ ਸੁਨਹਿਰਾ ਸੱਪ ਦਿਖਦਾ ਸੀ
ਹੂੰ ਤੁਹਾਡੇ ਆਪਣੇ ਜੀ,
ਆਪਣੇ, ਜਾਂ ਮੈਨੂੰ ਦੋਨੋਂ ਸਾਈਡਾਂ ਤੇ, ਦੋਨੋਂ ਸਾਈਡਾਂ ਤੇ ਸੁਨਹਿਰਾ ਨਹੀਂ ਸੀਗਾ, ਲੇਕਿਨ ਇੱਥੇ ਜਿਹੜਾ ਦਿਖਦਾ ਸੀ ਉਹ ਸੁਨਹਿਰਾ ਸੱਪ ਦਿਖਦਾ ਸੀਗਾ।
ਜੀ।
ਤੇ ਮੈਂ ਮੈਂ ਡਰੀ ਨਹੀਂ, ਲੇਕਿਨ ਕਈ ਯੰਗ ਬੱਚੇ ਡਰ ਵੀ ਜਾਂਦੇ ਆ ਵੀ ਸਾਨੂੰ ਸੱਪ ਕਿਉਂ ਦਿਖਦਾ ਹੈ ਇਸ ਤਰ੍ਹਾਂ। ਮੈਂ ਇਹ ਸਭ ਗੱਲਾਂ ਇਸ ਲਈ ਕਰ ਰਹੀ ਹਾਂ ਵੀ ਜਿਵੇਂ ਅਣਜਾਣਪੁਣੇ 'ਚ ਸਾਰਾ ਕੁਝ ਮੇਰੇ ਲਈ ਮੇਰੇ ਨਾਲ ਘਟਿਆ, ਮੇਰੇ ਨਾਲ ਪ੍ਰੈਕਟੀਕਲ ਪਹਿਲਾਂ ਹੋਇਆ, ਥਿਊਰੀ ਮੈਂ ਬਾਅਦ 'ਚ ਪੜ੍ਹੀ।
ਹੂੰ ਹੂੰ ਤੁਹਾਨੂੰ ਕੁਛ ਨਹੀਂ ਪਤਾ ਸੀ ਜਦੋਂ ਤੁਹਾਡੇ ਨਾਲ ਹੋ ਰਿਹਾ ਸੀਗਾ?
ਨਾ ਜੋ ਜੋ ਕਿਉਂਕਿ ਇਹ ਕਿਤੇ ਬਿਆਨ ਹੀ ਹੈ ਨਹੀਂ ਕਿਤਾਬਾਂ 'ਚ ਇੰਨੀ ਡਿਟੇਲ ਦੇ ਵਿੱਚ। ਮੈਂ ਇੰਡੀਆ ਆਈ ਤੇ ਇੰਡੀਆ ਆ ਕੇ ਹੁਣ ਰੱਬ ਨਾਲ ਸਿੱਧੀਆਂ ਗੱਲਾਂ ਕਰਦੀ ਸੀਗੀ ਕਿ ਰੱਬਾ ਠੀਕ ਹੈ ਜੋ ਕੁਝ ਵੀ ਹੋ ਰਿਹਾ ਹੋ ਰਿਹਾ, ਮੈਂ ਤਾਂ ਸਿਰਫ ਇੱਕ ਤੈਨੂੰ ਮੰਗਿਆ, ਤੈਨੂੰ ਮੈਂ ਤਾਂ ਪੁਕਾਰਦੀ ਹਾਂ, ਤੇ ਮੈਨੂੰ ਇਹ ਜੋ ਕੁਛ ਤੂੰ ਕਰਾ ਰਿਹਾ ਮੈਨੂੰ ਇਹ ਨਹੀਂ ਚਾਹੀਦਾ, ਮੈਨੂੰ ਤਾਂ ਬਸ ਤੂੰ ਚਾਹੀਦਾ, ਤੇ ਮੈਨੂੰ ਦੱਸ ਤਾਂ ਦੇ ਘੱਟੋ ਘੱਟ ਵੀ ਮੇਰੇ ਨਾਲ ਘਟ ਕੀ ਰਿਹਾ। ਕੋਈ ਮੈਨੂੰ ਦੱਸੇ, ਕੋਈ ਐਕਸਪੀਰੀਅੰਸ ਬੰਦਾ ਦੱਸੇ ਵੀ ਹਾਂ ਜੋ ਕੁਛ ਹੋ ਰਿਹਾ ਠੀਕ ਹੋ ਰਿਹਾ, ਕੁਛ ਗਲਤ ਨਹੀਂ ਹੋ ਰਿਹਾ। ਮੈਂ ਇੰਡੀਆ ਆਈ, ਉਸ ਤੋਂ ਪਹਿਲਾਂ ਮੈਂ ਕੀ ਦੇਖਿਆ ਕਿ ਟੀ ਵੀ ਲਾਇਆ ਮੈਂ, ਇਹ ਮਨ ਦੇ ਵਿੱਚ ਉਹਦੇ ਨਾਲ ਰੱਬ ਨਾਲ ਗੱਲਾਂ ਕਰਕੇ ਮੈਂ ਟੀ ਵੀ ਲਾਇਆ ਤੇ ਟੀ ਵੀ ਦੇ ਵਿੱਚ ਇੱਕ ਸੰਤਾਂ ਦਾ ਲੈਕਚਰ ਆਉਣ ਲੱਗਿਆ। ਉਹ ਲੈਕਚਰ ਦੇ ਵਿੱਚ ਉਹਨਾਂ ਨੇ ਸੇਮ ਟੌਪਿਕ ਐਕਸਪਲੇਨ ਕੀਤਾ ਕਿ ਜਦੋਂ ਇਹ ਐਨਰਜੀ ਅੰਦਰ ਜਾਗਰਤ ਹੁੰਦੀ ਹੈ ਔਰ ਜਦੋਂ ਚੱਲਦੀ ਹੈ, ਤਾਂ ਉਹਨਾਂ ਨੇ ਡਾਇਗਰਾਮ ਬਣਾ ਕੇ ਵੀ ਉਹਦੇ 'ਚ ਸ਼ੋਅ ਕਰਤਾ, ਦਿਖਾਤਾ। ਔਰ ਮੈਂ ਇੰਨਾ ਧੰਨ ਹੋ ਗਈ ਉਹ ਸਾਰਾ ਦੇਖ ਕੇ। ਮੈਂ ਕਿਹਾ ਦਾਤਾ ਤੂੰ ਇੰਨੇ ਨੇੜੇ ਹੋ ਕੇ ਮੇਰੀ ਅਰਦਾਸ ਸੁਣੀ, ਵੀ ਮੈਂ ਇਹੀ ਚਾਹੁੰਦੀ ਸੀ ਵੀ ਕੋਈ ਮੈਨੂੰ ਦੱਸੇ ਵੀ ਮੈਂ ਪਾਗਲ ਤਾਂ ਨਹੀਂ ਹੈਗੀ, ਵੀ ਮੇਰੇ ਨਾਲ ਕੁਛ ਗਲਤ ਤਾਂ ਨਹੀਂ ਹੋ ਰਿਹਾ, ਪਰ ਤੂੰ ਦੇਖ ਮੈਨੂੰ ਉਹਨਾਂ ਨੇ ਉਹ ਵਾਹ ਕੇ ਵੀ ਦਿਖਾਇਆ ਹੋਇਆ ਸੀਗਾ ਵੀ ਇਹ ਐਨਰਜੀ ਇਸ ਰੂਪ ਦੇ ਵਿੱਚ ਚੱਲਦੀ।
ਹੂੰ ਸਾਰੇ ਚੱਕਰ ਡਰਾ ਕੀਤੇ ਹੋਏ ਸੀ ਹਨ।
ਸਾਰੇ ਚੱਕਰ ਨਹੀਂ ਡਰਾ ਕੀਤੇ ਸੀ, ਸਿਰਫ ਇਹ ਦੱਸਿਆ ਸੀ ਵੀ ਇਹ ਐਨਰਜੀ ਇਸ ਤਰ੍ਹਾਂ ਮੂਵ ਕਰਦੀ ਹੈ।
ਤੁਹਾਨੂੰ ਦੱਸ ਦਈਏ ਕਿ ਨਾਭੀ ਦੇ ਹੇਠਾਂ ਸ਼ਾਸਤਰਾਂ ਦੇ ਹਿਸਾਬ ਨਾਲ ਇੱਕ ਐਨਰਜੀ ਆ ਜਿਹੜੀ ਕੁੰਡਲੀ ਮਾਰ ਕੇ ਬੈਠੀ ਹੋਈ ਆ, ਤੇ ਉਹ ਜਦੋਂ ਜਾਗਰਤ ਹੁੰਦੀ ਆ ਤਾਂ ਕਈ ਚੱਕਰਾਜ਼ ਸਰੀਰ ਦੇ ਵਿੱਚ ਓਪਨ ਹੁੰਦੇ ਨੇ। ਉਹਦੇ ਨਾਲ ਬਾਡੀ ਤੇ ਕੀ ਅਸਰ ਹੁੰਦਾ, ਸੋਲ ਤੇ ਕੀ ਅਸਰ ਹੁੰਦਾ, ਉਹ ਆਪਾਂ ਜਾਣ ਰਹੇ ਹਾਂ। ਕਿਤਾਬਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ ਬੜਾ ਕੁਝ ਆਪਾਂ ਦੇਖਿਆ ਇਸ ਬਾਰੇ। ਮੈਮ ਸਾਨੂੰ ਇਹਨਾਂ ਦਾ ਆਪਣਾ ਤਜਰਬਾ ਜਿਹੜਾ ਸਾਡੇ ਨਾਲ ਸਾਂਝਾ ਕਰ ਰਹੇ ਨੇ, ਅਲੱਗ-ਅਲੱਗ ਚੱਕਰਾਜ਼ ਕਿਵੇਂ ਓਪਨ ਹੋਏ। ਅੱਛਾ ਮੈਮ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਚੀਜ਼ ਹੋ ਰਹੀ ਆ ਤੁਹਾਡੇ ਨਾਲ, ਅੱਛਾ ਇਹਦੇ ਨਾਲ ਕੀ ਸ਼ਕਤੀਆਂ ਵੀ ਆਉਂਦੀਆਂ ਨੇ? ਜਿਵੇਂ ਆਪਾਂ ਸੁਣਦੇ ਹਾਂ ਵੀ ਜਦੋਂ ਤੁਹਾਡੀ kundalini ਜਾਗਰਿਤ ਹੁੰਦੀ ਆ ਤਾਂ ਤੁਹਾਡੇ ਵਿੱਚ ਨਾ ਕਈ ਸ਼ਕਤੀਆਂ ਆਉਂਦੀਆਂ ਨੇ। ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਤੁਹਾਡੇ ਵਿੱਚ ਆਉਂਦੀਆਂ ਨੇ?
ਦੇਖੋ, ਕਿਹੜੀਆਂ ਸ਼ਕਤੀਆਂ ਤਾਂ ਇਹਦੀ ਡਿਟੇਲ ਦੇ ਵਿੱਚ ਤਾਂ ਕਹਿੰਦੇ ਕਿ ਹਰ ਇੱਕ Chakra ਜਿਹੜਾ ਹੈ ਉਹ ਜਿਵੇਂ ਇੱਕ ਫੁੱਲ ਖਿੜਦਾ, ਇਸ ਤਰ੍ਹਾਂ ਜਦੋਂ ਖਿੜਦਾ ਤਾਂ ਉਸ ਜਿਹੜਾ ਐਨਰਜੀ ਦਾ ਉਹ ਸਰੋਤ ਹੈਗਾ, ਉਹਦਾ ਇੱਕ ਆਪਣਾ ਦੇਵਤਾ ਹੈਗਾ, ਜਾਂ ਇਹਨੂੰ ਦੇਵਤਾ ਕਹਿ ਲਓ ਜਾਂ ਇਹਨੂੰ ਉਸ ਐਨਰਜੀ ਦਾ ਇੱਕ ਐਨਰਜੀ ਦਾ ਕੋਈ ਮੇਨ ਸੋਰਸ ਪ੍ਰਗਟ ਹੁੰਦਾ ਹੈ ਨਾ, ਜਿਹਨੂੰ ਅਸੀਂ ਦੇਵਤਾ ਵੀ ਕਹਿ ਦਿੰਦੇ ਹਾਂ ਵੀ ਹਾਂ ਹਰ ਇੱਕ Chakra ਦਾ ਇੱਕ ਦੇਵਤਾ, ਠੀਕ ਹੈ।
ਜੀ। ਜੀ।
ਜਦੋਂ ਜਦੋਂ ਦੇਵਤਾ ਅੰਦਰ ਪ੍ਰਗਟ ਹੁੰਦੇ ਆ ਜਾਂ ਉਹ ਐਨਰਜੀ ਪ੍ਰਗਟ ਹੁੰਦੀ ਹੈ, ਫਿਰ ਉਹ ਤੁਹਾਨੂੰ ਬਹੁਤ ਕੁਛ ਅੰਦਰੋਂ ਘਟਦਾ ਵੀ ਹੈ, ਦਿਖਾਉਂਦੀ ਵੀ ਹੈ। ਤੁਹਾਡੀ ਸੂਖਸ਼ਮ ਜਿਹੜੇ ਇੰਦਰੀਆਂ ਨੇ ਉਹ ਜਾਗਰਤ ਹੋ ਜਾਂਦੀਆਂ ਨੇ।
ਜੀ
ਜਿਵੇਂ ਇੱਕ ਦਿਨ ਮੈਂ ਬੈਠੀ ਸੀਗੀ ਤੇ ਬੈਠੇ ਬੈਠੇ ਇਸ ਤਰ੍ਹਾਂ ਹੀ ਮਨ ਦੇ ਵਿੱਚ ਹੀ ਰੱਬ ਨਾਲ ਗੱਲਾਂ ਕਰਦੀ ਰਹਿੰਦੀ ਸੀਗੀ, ਤੇ ਮੈਂ ਟੇਬਲ ਵੱਲ, ਸਾਹਮਣੇ ਲੱਕੜ ਦਾ ਟੇਬਲ ਪਿਆ ਸੀ, ਟੇਬਲ ਵੱਲ ਮੈਂ ਦੇਖ ਰਹੀ ਹਾਂ ਦੇਖ ਰਹੀ ਹਾਂ ਤੇ ਮੈਂ ਥੋੜ੍ਹੀ ਦੇਰ ਬਾਅਦ ਦੇਖਿਆ ਵੀ ਉਹ ਟੇਬਲ ਜਿਹੜਾ ਹੈ, ਹੁਣ ਦੇਖਣ ਨੂੰ ਤਾਂ ਉਹ ਸੋਲਿਡ ਦਿਖ ਰਿਹਾ, ਲੱਕੜ ਹੈ, ਇਸ ਤਰ੍ਹਾਂ ਦਿਖ ਰਹੀ ਹੈ, ਲੇਕਿਨ ਹੌਲੀ ਹੌਲੀ ਉਹ ਸਾਰਾ ਉਹਦੇ 'ਚ ਐਨਰਜੀ ਜਿਹੜੀ ਵਾਈਬ੍ਰੇਟ ਹੋ ਰਹੀ ਸੀ ਉਹ ਸਾਰੀ ਦਿਖਣ ਲੱਗ ਗਈ ਵੀ ਇਹ ਤਾਂ ਜਿਵੇਂ ਕਹਿੰਦੇ ਆ ਨਾ ਵੀ ਸਾਰਾ ਕੁਛ ਬ੍ਰਹਮਾਂਡ ਦੇ ਵਿੱਚ ਐਨਰਜੀ ਹੋਈ ਹੈ, ਸਾਨੂੰ ਇਹ ਸੋਲਿਡ ਰੂਪ 'ਚ ਦਿਖਦਾ ਪਰ
ਜੀ ਜੀ ਹੂੰ ਜੀ, ਹੂੰ ਹੂੰ ਅਸਲ 'ਚ ਨਹੀਂ ਹੈ,
ਅਸਲ 'ਚ ਨਹੀਂ ਹੈ। ਇਹ ਮਾਇਆ ਦੇ ਨਾਲ ਸਾਨੂੰ ਇਹ ਬੰਨਿਆ ਹੋਇਆ ਦਿਖਦਾ ਸਾਰਾ ਕੁਛ, ਅਦਰਵਾਈਜ਼ ਹਰ ਇੱਕ ਚੀਜ਼ ਦੀ ਆਪਣੀ ਇੱਕ ਐਨਰਜੀ ਹੈ। ਤੇ ਮੈਂ ਉਹ ਕਿੰਨੀ ਦੇਰ ਉਹ ਟੇਬਲ ਦੀ ਐਨਰਜੀ ਨੂੰ ਹੀ ਦੇਖਦੀ ਰਹੀ। ਹੁਣ ਇਹ ਕਿਹੜੀ ਸੂਖਸ਼ਮ ਇੰਦਰੀ ਜਿਹੜੀ ਹੈ ਉਹ ਹਾਂ ਉਹ ਦਿਖਾਉਂਦੀ ਹੈ, ਇਹ ਜਾਗ੍ਰਿਤੀ ਹੋਈ ਹੈ।
ਨਿਗਾਹ ਸੀ।
ਲੇਕਿਨ ਇਹ ਬਹੁਤ ਛੋਟੀਆਂ ਗੱਲਾਂ ਨੇ, ਬਹੁਤ ਛੋਟੇ ਲੈਵਲ ਦੀਆਂ ਗੱਲਾਂ ਨੇ। ਇਹ ਜਿਉਂ-ਜਿਉਂ ਅਸੀਂ ਸਾਧਨਾ ਕਰਾਂਗੇ ਹੋਣ ਲੱਗ ਜਾਏਗਾ। ਕੰਨ 'ਚ ਆਵਾਜ਼ ਆਉਣ ਲੱਗ ਜਾਂਦੀ ਹੈ।